ਕੀ ਨਾਮ?
ਮਨਜੀਤ ਕੁਮਾਰ ਭਾਜੀ।
ਭਾਈ, ਕੀ ਕਹਿਣਾ ਚਾਹੁੰਦੇ ਤੁਸੀਂ, ਰਾਤੀ ਚੋਰੀ ਹੋਣ ਲੱਗੀ ਸੀ?
ਭਾਜੀ, ਕੋਈ ਰਾਤ ਬਾਰਾਂ ਵੀਹ ਦੀ ਗੱਲ ਆ ਤੇ ਮੋਟਰਸਾਈਕਲ ਸਾਡੇ ਘਰ ਦੇ ਬਾਹਰ ਖੜਾ ਸੀਗਾ।
ਅੱਛਾ।
ਅਸੀਂ ਦੋ ਅਣਪਛਾਤੇ ਬੰਦੇ ਆਏ ਤੇ ਮੋਟਰਸਾਈਕਲ ਨੂੰ ਚਾਬੀ ਲਾਈ ਤੇ ਲਿਜਾਣ ਦੀ ਕੋਸ਼ਿਸ਼ ਕੀਤੀ।
ਜੀ। ਕਿੰਨੇ ਵਜੇ ਦਾ ਸਮਾਂ ਸੀ?
ਭਾਜੀ, ਬਾਰਾਂ ਵੀਹ ਦਾ ਟਾਈਮ ਸੀਗਾ ਪੂਰਾ ਜੀ।
ਤੇ ਮੋਟਰਸਾਈਕਲ ਤੁਹਾਡਾ ਬਾਹਰ ਹੀ ਖੜਾ ਰਹਿੰਦਾ ਹੈ?
ਹਾਂਜੀ ਸਰ, ਨਹੀਂ ਹਾਲੇ ਤਾਂ ਅਸੀਂ ਆਏ ਸੀ ਦੁਕਾਨ ਤੋਂ, ਭਰਾ ਉਹਨਾਂ ਕੋਲ ਆ ਤੇ ਉਹ ਮੈਂ ਦਿੱਤਾ ਸੀ ਤੇ ਇਹਨਾਂ ਕੋਲ ਆ ਮੋਟਰਸਾਈਕਲ। ਇਹ ਭਾਈ ਡਿਸਕਵਰ।
ਕਿਹੜਾ ਮੋਟਰਸਾਈਕਲ ਸੀ ਭਾਜੀ? ਉਹ ਰਾਤੀ ਜਦੋਂ ਮੋਟਰਸਾਈਕਲ ਚੋਰੀ ਕਰਦੇ ਸੀ ਉਹਨਾਂ ਨੇ, ਅਸੀਂ ਫੁਟੇਜ ਦੇਖੀ ਆ ਕੈਮਰਿਆਂ ਦੀ ਔਰ ਉਹ 'ਚ ਵਿੱਚ ਚਾਬੀ ਲਗਾ ਕੇ ਕੋਸ਼ਿਸ਼ ਕਰ ਰਹੇ ਮੋਟਰਸਾਈਕਲ ਨੂੰ ਚੋਰੀ ਕਰਨ ਦੀ, ਸਟਾਰਟ ਕਰਨ ਦੀ, ਪਰ ਉਹਨਾਂ ਦੀ ਜਿਹੜਾ ਸੂਤ ਨਹੀਂ ਆਇਆ।
ਹਾਂਜੀ ਹਾਂਜੀ ਬਿਲਕੁਲ ਹਾਂਜੀ।
ਲੇਕਿਨ ਅ, ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਸਰ, ਬੱਚਾ ਉੱਪਰ ਖੜਾ ਸੀ ਤੇ ਉਹਨੇ ਦੇਖਿਆ, ਉਹਨੇ ਜਦੋਂ ਝਟਕਾ ਮਾਰਿਆ ਤੇ ਉਹਦੇ ਹੀ ਦੌੜ ਗਏ।
ਅੱਛਾ।
ਹਾਂਜੀ।
ਤੇ ਜਦੋਂ ਬੱਚੇ ਨੇ ਕੋਈ ਸ਼ੋਰ ਵਗੈਰਾ ਮਚਾਇਆ ਜਾਂ ਕੁਛ?
ਹਾਂਜੀ ਹਾਂਜੀ, ਸ਼ੋਰ ਮਚਾਇਆ।
ਤੇ ਤੁਸੀਂ ਤੁਸੀਂ ਜਦੋਂ ਬਾਹਰ ਆਏ ਤਾਂ ਉਦੋਂ ਕਿੰਨੇ ਚਿਰ ਬਾਅਦ ਬਾਹਰ ਆਏ ਤੁਸੀਂ?
ਠਹਿਰੇ ਜਿਹੜੀ ਕੌਣ ਆ। ਉਦੋਂ ਭਾਈ ਅਸੀਂ ਬਸ ਉਹੀ ਦੋ ਚਾਰ ਦੋ ਤੱਕ ਮਿੰਟਾਂ ਤੱਕ ਬਾਹਰ ਆ ਗਏ।
ਜਦੋਂ ਤੁਸੀਂ ਬਾਹਰ ਆਏ ਤਾਂ ਉਹ ਦੋ ਜਿਹੜੇ ਵਿ- ਮੁੰਡੇ ਸੀਗੇ ਨੌਜਵਾਨ, ਉਹ ਕਿੱਥੇ ਭੱਜ ਗਏ?
ਭਾਈ, ਇੱਧਰ ਨੂੰ ਸਿੱਧੇ ਇੱਧਰੋਂ ਆਏ ਸਾਡੇ ਇੱਧਰਲੀ ਸਾਈਡ ਤੋਂ ਤੇ ਇੱਧਰ ਨੂੰ ਚਲੇ ਗਏ ਵਾਪਸ।
ਕਿੱਧਰੋਂ ਕਿੱਧਰੋਂ ਆਏ ਸੀ? ਇੱਧਰੋਂ ਆਏ ਸੀ ਭਾਈ?
ਪਹਿਲਾਂ ਆਏ ਵੀ ਇੱਧਰੋਂ ਹੀ ਆ, ਉੱਥੋਂ ਮੋਟਰਸਾਈਕਲ ਮੋੜ ਕੇ ਵਾਪਸੀ ਇੱਧਰ ਨੂੰ ਲੈ ਗਏ।
ਅੱਛਾ। ਇਹ ਕੀ ਅੱਗੇ ਰਸਤਾ ਬੰਦ ਆ ਭਾਜੀ ਇਹ?
ਨਹੀਂ ਨਹੀਂ, ਰਸਤਾ ਬੰਦ ਨਹੀਂ ਗਾ, ਲੇਕਿਨ ਐਕਚੁਅਲੀ ਮੈਂ ਉੱਥੋਂ ਦੀ ਇੱਦਾਂ ਵੀ ਜਾਂਦੀ, ਉੱਥੋਂ ਹੀ ਵਾਪਸ ਮੋੜ ਕੇ ਫੇਰ ਲੈ ਗਏ।
ਜੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਪਰ ਬੱਚੇ ਨੇ ਦੇਖ ਲਿਆ ਜਾਂ ਵੈਸੇ ਹੀ ਉਹਨਾਂ ਉਹਨਾਂ ਕੋਲ ਲੋਕ ਖੁੱਲ੍ਹਾ ਨਹੀਂ ਜਾਂ ਕਿੱਦਾਂ ਟੁੱਟਾ ਨਹੀਂ?
ਨਹੀਂ, ਇਹ ਨਹੀਂ ਪਤਾ ਵੀ, ਹਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਉੱਤੋਂ ਕਿਸੇ ਨੇ ਆਵਾਜ਼ ਮਾਰੀ ਹੈ।
ਤੁਹਾਨੂੰ ਕੋਈ ਪਛਾਣ ਵਗੈਰਾ ਹੋਈ ਉਹਨਾਂ ਨੌਜਵਾਨਾਂ ਦੀ, ਚੋਰਾਂ ਦੀ?
ਨਹੀਂ, ਕੋਈ ਪਛਾਣ ਨਹੀਂ ਹੋਈ, ਲੇਕਿਨ ਫੁਟੇਜ ਦੇ ਵਿੱਚ ਲੱਗਦਾ ਵੀ ਇੱਥੇ ਮਤਲਬ ਸਾਡੇ ਪਿੰਡ ਵਿੱਚ ਇਹੀ ਆ, ਕੋਈ ਡੇਲੀ ਵੀ ਕੋਈ ਨਾ ਕੋਈ ਵਾਰਦਾਤ ਹੋਈ ਹੀ ਰਹਿੰਦੀ ਹੈ।
ਲੋ ਲੋ ਨਹੀਂ ਕੋਈ ਸ਼ੱਕ ਵਗੈਰਾ ਹੈ ਕੌਣ ਹੋ ਸਕਦੇ?
ਨਹੀਂ ਨਹੀਂ, ਸ਼ੱਕ ਨਹੀਂ ਕਿਸੇ ਦਾ, ਪਰ ਸ਼ੱਕ ਦਾ ਹੋਰ ਕੋਈ ਕਿਸੇ ਦਾ ਨਾਂ ਲੈ ਸਕਦਾ।
ਤੋ ਇਸ ਦੀ ਕੋਈ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਨਹੀਂ, ਹਾਲੇ ਸਰ ਕੋਈ ਨਹੀਂ ਹਾਲੇ ਸੂਚਨਾ ਦਿੱਤੀ, ਜਮ੍ਹਾਂ ਗਿਆ ਹੁਣ ਸਾਡੇ।
ਤੁਸੀਂ ਹੁਣੇ ਕਹਿ ਰਹੇ ਸੀ ਕਿ ਇਹਦੀ ਫੁਟੇਜ ਹੈਗੀ ਆ ਅ, ਚੌਂਕੀ ਇੰਚਾਰਜ ਦਰਸ਼ਨ ਸਿੰਘ ਭੱਟੀ ਨੂੰ ਭੇਜ ਦਿੱਤੀ ਗਈ ਆ, ਮਤਲਬ ਉਹਨਾਂ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ।
ਹਾਂਜੀ ਹਾਂਜੀ, ਉਹ ਅਸੀਂ ਦੱਸਤਾ ਸੀ। ਹਾਂ ਬਿਲਕੁਲ ਬਿਲਕੁਲ ਜੀ, ਇੰਚਾਰਜ ਸਾਹਿਬ ਦੇ ਧਿਆਨ ਦੇ ਵਿੱਚ ਲਾ ਦਿੱਤਾ ਜੀ।
ਇਲਾਕੇ ਵਿੱਚ ਰਿੰਪੀ ਜੀ ਅ, ਜਿਹੜੀ ਹੈਗੀ ਆ ਵਾ ਅ, ਅ, ਇਹੋ ਜਿਹੀ ਵਾਰਦਾਤਾਂ ਨਿਰੰਤਰ ਹੀ ਵਾਪਰਦੀਆਂ, ਮੋਬਾਇਲ ਖੋਹ ਲੈਣੇ, ਮੋਟਰਸਾਈਕਲ ਚੋਰੀ ਨੂੰ, ਵਿਸ਼ੇਸ਼ ਤੌਰ 'ਤੇ ਲਾਅ ਗੇਟ ਸਾਡੇ ਬਿਲਕੁਲ ਲਾਗੇ ਪੈਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਤੁਸੀਂ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦੇ ਇਲਾਕਾ ਵਾਸੀ ਮਿਲ ਕੇ ਚੋਰਾਂ 'ਤੇ?
ਦੇਖੋ ਜੀ, ਇਲਾਕਾ ਇਲਾਕਾ ਆਪਣਾ ਆਪਣਾ ਸੋਚਦਾ, ਜਿਹਦੇ ਘਰ ਹੋਈ ਉਹਨੂੰ ਪਤਾ ਲੱਗਦਾ ਵੀ ਸਾਡੇ ਘਰ ਹੋ ਰਹੀ ਹੈ, ਪਰ ਦੂਜਾ ਕਿਸੇ ਦੀ ਕੋਈ ਨਹੀਂ ਵਿੱਚ ਦਖਲਅੰਦਾਜ਼ੀ ਨਹੀਂ ਦਿੰਦਾ।
ਮੋਟਰਸਾਈਕਲ ਨੰਬਰ ਕਿੰਨਾ ਆਪਣੇ ਦਾ?
ਪੀ ਵੀ ਜ਼ੀਰੋ ਨੌ ਬੀ ਤਰਿਆਨਵੇਂ ਸੋਲਾਂ।
ਕਿਸੇ ਦਾ ਸ਼ੱਕ ਵਗੈਰਾ ਹੈ ਭਾਜੀ ਕੋਈ?
ਨਹੀਂ ਨਹੀਂ ਨਹੀਂ, ਸ਼ੱਕ ਨਹੀਂ।
ਕੀ ਮੰਗ ਕਰਦੇ ਆ ਇਹੋ ਜਿਹੇ?
ਬਸ ਇਹੀ ਕਰਦੇ ਪ੍ਰਸ਼ਾਸਨ ਕੋਲ ਵੀ ਇੱਦਾਂ ਦੇ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
ਵੀ ਕੋਈ ਹੋਰ ਵੀ ਕਾਰਵਾਈ ਨਾ ਹੋ ਸਕੇ, ਕਿਸੇ ਦੇ ਕੋਈ ਹੋਰ ਕਿਸੇ ਗਰੀਬ ਦਾ ਵੀ ਚੀਜ਼ ਨਾ ਚੱਕ ਲਵੇ, ਜਿੱਦਾਂ ਕੋਈ ਜਾਂਦਾ ਰਾਹ 'ਚ ਕਿਸੇ ਨੂੰ ਧੱਕਾ ਮਾਰ ਕੇ ਮੋਬਾਇਲ ਖੋਹ ਲੈਂਦੇ ਆ। ਇਹਦੇ ਬਾਰੇ ਤੁਸੀਂ ਕਾਰਵਾਈ ਕਰਾਈਏ ਪ੍ਰਸ਼ਾਸਨ ਵੱਲੋਂ।
ਸੋ ਕਦੀ ਤੁਹਾਡੇ ਨਾਲ ਪਹਿਲਾਂ ਵੀ ਇੱਦਾਂ ਦੀ ਘਟਨਾ ਵਾਪਰੀ ਕੋਈ ਚੋਰੀ ਦੀ?
ਨਹੀਂ, ਇੱਕ ਵਾਰੀ ਹੋਈ ਸੀ ਪਹਿਲਾਂ ਵੀ ਸਾਡੇ।
ਇਸ ਮਹੱਲੇ 'ਚ ਕਦੀ ਘਟਨਾ ਵਾਪਰੀ ਇੱਦਾਂ ਦੀ ਚੋਰੀ ਦੀ ਕੋਈ?
ਨਹੀਂ ਨਹੀਂ, ਪਹਿਲਾਂ।
ਕੁਛ ਕਿਤੇ ਇੱਦਾਂ ਤਾਂ ਨਹੀਂ ਕੋਈ ਮਹੱਲੇ ਦੇ ਕੋਈ ਸ਼ਰਾਰਤੀ ਅਨਸਰ ਇੱਦਾਂ ਨਾਲ ਚੋਰਾਂ ਨਾਲ ਰਲੇ ਹੋਏ ਹੋਣ?
ਨਹੀਂ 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 ਜੀ, ਸਾਡੇ ਨਹੀਂ ਨਹੀਂ, ਇਹ ਸਾਡੇ ਹੀ ਤਕਰੀਬਨ ਉੱਤੋਂ ਲੈ ਕੇ ਸਾਡੇ ਹੀ ਘਰ ਨੇ, ਬਾਕੀ ਇੱਦਾਂ ਦੀ।
ਤੁਸੀਂ ਗੱਲ ਸੀ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰਨੀ, ਧੰਨਵਾਦ।